ਪਿਛਲੇ 32 ਸਾਲਾਂ ਤੋਂ ਫਰੀਦਕੋਟ ਵਿੱਚ ਦੁਸ਼ਹਿਰਾ ਕਮੇਟੀ ਵੱਲੋਂ ਦੁਸ਼ਹਿਰੇ ਦਾ ਤਿਉਹਾਰ ਬਹੁਤ ਹੀ ਉਤਸ਼ਾਹ ਨਾਲ ਮਨਾਇਆ ਜਾਂਦਾ ਸੀ, ਜਿਸ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਸ਼ਾਮਲ ਹੁੰਦੇ ਸਨ ਤੇ ਇਹ ਦੁਸ਼ਹਿਰਾ ਮੰਨਿਆ ਜਾਂਦਾ ਸੀ ਕਿ ਕੁੱਲੂ ਦੇ ਦੁਸ਼ਹਿਰੇ ਤੋਂ ਬਾਅਦ ਫਰੀਦਕੋਟ ਦਾ ਦੁਸ਼ਹਿਰਾ ਸਭ ਤੋਂ ਮਸ਼ਹੂਰ ਹੁੰਦਾ ਹੈ। ਜਿਸ ਦੌਰਾਨ ਜਿੱਥੇ ਰਾਵਣ, ਕੁੰਭਕਰਨ ਅਤੇ ਮੇਘਨਾਥ ਦੇ ਪੁਤਲੇ ਫੂਕੇ ਜਾਂਦੇ ਸਨ, ਉੱਥੇ ਹੀ ਵੱਖ-ਵੱਖ ਧਾਰਮਿਕ ਮੰਡਲੀਆਂ ਵੱਲੋਂ ਧਾਰਮਿਕ ਝਾਕੀਆਂ ਕੱਢੀਆਂ ਜਾਂਦੀਆਂ ਸਨ ਤੇ ਇਸ ਤੋਂ ਇਲਾਵਾ ਆਤਿਸ਼ਬਾਜ਼ੀ ਸ਼ੋਅ ਅਤੇ ਗਲਾਈਡਰ ਸ਼ੋਅ ਵੀ ਕਰਾਏ ਜਾਂਦੇ ਸਨ, ਜਿਸ ਨਾਲ ਇਸ ਦੁਸ਼ਹਿਰੇ ਦੀ ਮਸ਼ਹੂਰੀ ਆਸ-ਪਾਸ ਦੇ ਇਲਾਕਿਆਂ ਵਿੱਚ ਫੈਲੀ ਹੋਈ ਸੀ ਤੇ ਲੋਕ ਦੂਰੋਂ ਦੂਰੋਂ ਫਰੀਦਕੋਟ ਦਾ ਦੁਸ਼ਹਿਰਾ ਦੇਖਣ ਆਉਂਦੇ ਸਨ। ਪਰ ਇਸ ਵਾਰ ਪੰਜਾਬ ਵਿੱਚ ਹੜ੍ਹਾਂ ਕਾਰਨ ਹੋਈ ਬਰਬਾਦੀ ਤੇ ਜਾਨੀ ਨੁਕਸਾਨ ਕਾਰਨ ਦੁਸ਼ਹਿਰਾ ਕਮੇਟੀ ਵੱਲੋਂ ਫੈਸਲਾ ਲਿਆ ਗਿਆ ਸੀ ਕਿ ਇਸ ਤਰਾਸਦੀ ਦੇ ਦੌਰਾਨ ਕਈ ਕੀਮਤਾਂ ਜਾਨੀ ਗਈਆਂ ਹਨ ਤੇ ਲੋਕਾਂ ਦਾ ਵੱਡੇ ਪੱਧਰ ਤੇ ਮਾਲੀ ਨੁਕਸਾਨ ਹੋਇਆ ਤੇ ਲੋਕ ਘਰੋਂ ਬੇਘਰ ਹੋ ਗਏ ਹਨ, ਜਿਸ ਦੇ ਦੁੱਖ ਵਜੋਂ ਦੁਸ਼ਹਿਰਾ ਕਮੇਟੀ ਵੱਲੋਂ ਇਸ ਸਾਲ ਦੁਸ਼ਹਿਰਾ ਨਾ ਮਨਾਉਣ ਦਾ ਫੈਸਲਾ ਲਿਆ ਗਿਆ ਸੀ ਤੇ ਦੁਸ਼ਹਿਰਾ ਕਮੇਟੀ ਵੱਲੋਂ ਫਰੀਦਕੋਟ ਦੇ ਮਹਾ ਮ੍ਰਿਤਯੋਜਨ ਮੰਦਰ ਵਿਖੇ ਸੁੰਦਰਕਾਂਡ ਦਾ ਪਾਠ ਕਰਵਾਇਆ ਗਿਆ।
ਹੜ੍ਹਾਂ ਦੀ ਮਾਰ ਕਾਰਨ ਜਿਹੜੇ ਸਾਡੇ ਤੋਂ ਸਦਾ ਲਈ ਵਿਛੜ ਚੁੱਕੇ ਨੇ, ਉਹਨਾਂ ਦੀ ਆਤਮਿਕ ਰੂਹ ਦੀ ਸ਼ਾਂਤੀ ਦੇ ਲਈ ਅੱਜ ਸੁੰਦਰਕਾਂਡ ਦਾ ਪਾਠ ਕਮਲ ਕਲਿਆਣ ਮੰਦਰ ਵਿਖੇ ਕੀਤਾ ਗਿਆ। ਦੁਸਹਿਰੇ ਮੇਲੇ ਨੂੰ ਬਹੁਤ ਹੀ ਸਾਦਗੀ ਢੰਗ ਨਾਲ ਮਨਾਇਆ ਗਿਆ, ਪਰ ਉਹ ਜਿਹੜੀ ਖੁਸ਼ੀ ਅਸੀਂ ਹਰ ਸਾਲ ਪਿਛਲੇ 32 ਸਾਲ ਤੋਂ ਮਨਾ ਰਹੇ ਹਾਂ, ਉਹਦਾ ਇਜ਼ਹਾਰ ਨਹੀਂ ਕੀਤਾ ਗਿਆ, ਕਿਉਂਕਿ ਸਾਰਿਆਂ ਦੀਆਂ ਜਿਹੜੀਆਂ ਅੱਖਾਂ ਸਨ ਉਹ ਨਮ ਸਨ। ਅਸੀਂ ਉਹਨਾਂ ਦੇ ਦੁੱਖ ਵਿੱਚ ਉੱਥੇ ਜਾ ਕੇ ਕੋਈ ਸ਼ਰੀਕ ਹੋਏ ਸਾਡੇ ਮੈਂਬਰ, ਪਰ ਅਸੀਂ ਉਹਨਾਂ ਦੇ ਸ਼ਾਂਤੀ ਦੇ ਲਈ ਭਗਵਾਨ ਅੱਗੇ ਅਰਦਾਸ ਕੀਤੀ ਹੈ ਵੀ ਐ ਮਾਲਕ, ਤੁਸੀਂ ਉਹਨਾਂ ਨੂੰ ਵਿਛੜ ਚੁੱਕੀਆਂ ਰੂਹਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੋ ਔਰ ਜਿਹੜੀਆਂ ਸਾਡੀਆਂ ਖੇਤੀਆਂ, ਸਾਡੀ ਜਿਹੜੀ ਐਗਰੀਕਲਚਰ ਡਿਪੈਂਡੈਂਟ ਸਾਡਾ ਜਿਹੜਾ ਪੰਜਾਬ ਦਾ ਹਿੱਸਾ ਹੈ, ਉਹ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ। ਉਹਦੇ ਵਿੱਚ ਵੀ ਬਹੁਤ ਲੋਕਾਂ ਨੇ ਸਹਿਯੋਗ ਕੀਤਾ। ਸੋ ਮਰਿਆਦਾ ਪੁਰਸ਼ੋਤਮ ਭਗਵਾਨ ਰਾਮ ਜੀ ਦੀਆਂ ਸਿੱਖਿਆਵਾਂ ਤੇ ਚੱਲਣ ਦਾ ਮੈਂ ਜ਼ਰੂਰ ਸੁਨੇਹਾ ਦੇਵਾਂਗਾ, ਕਿਉਂਕਿ ਉਹਨਾਂ ਨੇ ਆਪਦੇ ਮਾਤਾ ਪਿਤਾ ਦਾ ਸਤਿਕਾਰ ਕੀਤਾ ਸੀ। ਸਾਨੂੰ ਵੀ ਸਭਨਾਂ ਦਾ ਤੇ ਆਪਦੇ ਮਾਂ ਦਾ ਸਤਿਕਾਰ ਸਭ ਤੋਂ ਵੱਧ ਕਰਨਾ ਚਾਹੀਦਾ। ਸ਼ੁਕਰੀਆ।
ਇਸ ਵਾਸਤੇ ਕੀਤਾ ਗਿਆ ਹੈ ਕਿ ਇਸ ਵਾਰ ਅਸੀਂ ਦੁਸਹਿਰੇ ਦੇ ਤਿਉਹਾਰ ਨੂੰ ਜਿਵੇਂ ਪਹਿਲਾਂ ਬਹੁਤ ਸ਼ਾਨੋ ਸ਼ੌਕਤ ਦੇ ਨਾਲ ਨਹਿਰੂ ਸਟੇਡੀਅਮ ਫਰੀਦਕੋਟ ਵਿਖੇ ਮਨਾਉਂਦੇ ਸੀਗੇ, ਉਹ ਇਸ ਵਾਰ ਅਸੀਂ ਪੋਸਟਪੋਨ ਸਾਡੀ ਕਮੇਟੀ ਨੇ ਫੈਸਲਾ ਕਰਕੇ ਕਰਤਾ ਸੀ, ਕਿਉਂਕਿ ਪੰਜਾਬ ਹੜ੍ਹਾਂ ਦੀ ਮਾਰ 'ਚ ਆਇਆ ਸੀ। ਲੋਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ, ਬਹੁਤ ਜ਼ਿਆਦਾ ਲੋਕ ਮਾਰੇ ਗਏ, ਪਸ਼ੂ ਡੰਗਰ ਬਹੁਤ ਮਰਿਆ। ਸਾਡੀਆਂ ਜਿਹੜੀਆਂ 4 ਲੱਖ ਏਕੜ ਤੋਂ ਉੱਤੇ ਜ਼ਮੀਨਾਂ ਸੀ, ਉਹਨਾਂ ਦੀਆਂ ਫਸਲਾਂ ਖਰਾਬ ਹੋਈਆਂ, ਉਹਨਾਂ ਦੇ ਉੱਪਰ ਰੇਤ ਔਰ ਮਿੱਟੀ ਦੀ ਲੇਅਰ ਚੜ੍ਹ ਗਈ, ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਸ਼ਾਇਦ ਇੱਕ ਅੱਧੀ ਫਸਲ ਉਹਦੇ 'ਚ ਪ੍ਰੋਪਰ ਨਾ ਬੀਜ ਸਕੀਏ। ਇਹਨਾਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਔਰ ਇਸ ਸਾਰੇ ਦੁਖਾਂਤ ਦੇ ਨਾਲ ਹਮਦਰਦੀ ਪ੍ਰਗਟ ਕਰਦੇ ਹੋਏ ਸਾਡੀ ਕਮੇਟੀ ਨੇ ਫੈਸਲਾ ਕੀਤਾ ਕਿ ਅਸੀਂ ਇਸ ਵਾਰ ਦੁਸਹਿਰੇ ਦੇ ਤਿਉਹਾਰ ਦੀਆਂ ਖੁਸ਼ੀਆਂ ਨੂੰ ਨਹੀਂ ਮਨਾਵਾਂਗੇ ਤੇ ਇਹ ਫੈਸਲਾ ਕੀਤਾ ਕਿ ਜਿਹੜੇ ਲੋਕ ਇਸ ਹੜ੍ਹਾਂ ਦੇ ਦਰਮਿਆਨ ਮਾਰੇ ਗਏ ਹੈ, ਉਹਨਾਂ ਦੇ ਨਿਮਿਤ ਸ਼ਾਂਤੀ ਪਾਠ ਮੰਦਿਰ ਵਿੱਚ ਰੱਖ ਕੇ, ਸੁੰਦਰਕਾਂਡ ਦਾ ਪਾਠ ਕਰਕੇ ਜਿਹੜਾ ਹੈ ਦੁਸਹਿਰੇ ਦੇ ਤਿਉਹਾਰ ਨੂੰ ਮਨਾਇਆ ਜਾਊਗਾ, ਜੋ ਕਿ ਅੱਜ ਸਾਡੇ ਮੈਂਬਰਾਂ ਨੇ ਸਮੇਤ ਪਰਿਵਾਰ ਬੜੀ ਸ਼ਰਧਾ ਦੇ ਨਾਲ ਮੰਦਿਰ ਦੇ ਵਿੱਚ ਇਸ ਨੂੰ ਮਨਾਇਆ ਹੈ ਔਰ ਜੋ ਆਤਮਾਵਾਂ ਸਾਡੇ ਨਾਲੋਂ ਵਿਛੜ ਗਈਆਂ, ਭਗਵਾਨ ਅੱਗੇ ਅਰਦਾਸ ਕੀਤੀ ਹੈ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ।
ਥਾਣਾ ਭੁਲੱਥ ਕਪੂਰਥਲਾ ਅਧੀਨ ਆਉਂਦੇ ਪਿੰਡ ਬਾਕਰਪੁਰ ਤੋਂ ਪੰਜਾਬੀ ਗਾਇਕ ਸੁਰਿੰਦਰ ਸਿੰਘ ਬਾਕਰਪੁਰੀ ਨੇ ਫਾਹਾ ਲੈ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਮੌਕੇ ਤੇ ਪੁੱਜੀ ਭੁਲੱਥ ਪੁਲਿਸ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਕਪੂਰਥਲਾ ਮੋਰਚਰੀ ਵਿੱਚ ਰਖਵਾ ਦਿੱਤਾ ਗਿਆ। ਥਾਣਾ ਮੁਖੀ ਭੁਲੱਥ ਰਣਜੀਤ ਸਿੰਘ ਨੇ ਦੱਸਿਆ ਕਿ ਉਸ ਕੋਲੋਂ ਕੋਈ ਵੀ ਸੁਸਾਈਡ ਨੋਟ ਨਹੀਂ ਮਿਲਿਆ। ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
3 ਕੁ ਦਾ ਟਾਈਮ ਹੋਣਾ, ਮੈਨੂੰ ਕਲੀਅਰ ਪਤਾ ਨਹੀਂ ਹੈਗਾ ਕਿ ਕਿੰਨਾ ਟਾਈਮ ਹੋਏਗਾ। ਮੰਮੀ ਮੇਰੀ ਕੋਠੇ ਤੇ ਚੜ੍ਹੀ ਇੱਧਰ ਉੱਧਰ, ਮੰਮੀ ਨੇ ਦੇਖਿਆ, ਇਹਨੂੰ ਨਹੀਂ ਪਤਾ ਲੱਗਾ। ਤੇ ਜਦੋਂ ਮੰਮੀ ਨੇ ਚੀਕਾਂ ਮਾਰੀਆਂ, ਮੈਂ ਸੁੱਤੀ ਸੀ, ਮੈਨੂੰ ਨਹੀਂ ਸੀ ਪਤਾ ਕਿ ਜਦੋਂ ਮੈਂ ਦੇਖਿਆ ਉਦੋਂ ਮੈਨੂੰ ਪਤਾ ਲੱਗਾ ਕਿ ਇਹ ਫਾਹਾ ਲੈ ਕੇ ਮਰ ਗਿਆ ਹੈ ਬਾਪੂ ਮੇਰਾ।
ਕਿੰਨੇ ਵਜੇ ਉਤਾਰਿਆ ਉਹਨਾਂ ਨੂੰ ਥੱਲੇ?
ਇਹ ਪੁਲਿਸ ਆਈ ਸੀ ਤੇ ਫਿਰ ਉਹਨਾਂ ਬੰਦੇ ਆਏ ਸੀ, ਉਦੋਂ ਇਹਨੂੰ ਲਾਇਆ ਹੈ।
ਅੱਛਾ, ਹੁਣ
ਇਹਨਾਂ ਦੇ ਦੁੱਖੋਂ ਮਰਿਆ ਹੈ।
ਡੈੱਡ ਬੋਡੀ ਕਿੱਥੇ ਹੁਣ?
ਡੈੱਡ ਬੋਡੀ ਹੁਣ ਕਪੂਰਥਲੇ ਹੈ।
ਪੁਲਿਸ ਲੈ ਗਈ?
ਹਾਂਜੀ।
ਕੀ ਕਹਿਣਾ ਚਾਹੁੰਦੇ ਤੁਸੀਂ?
ਇਹਦੇ ਦੋਸ਼ੀਆਂ ਨੂੰ, ਜਿਨ੍ਹਾਂ ਨੇ ਇਹਨੂੰ ਟੈਨਸ਼ਨ ਦੇ ਦੇ ਕੇ ਇੱਦਾਂ ਮਾਰਿਆ, ਇਹਦੇ ਦੋਸ਼ੀਆਂ ਨੂੰ ਸਜ਼ਾ ਹੋਣੀ ਚਾਹੀਦੀ ਹੈ।
ਸਿੰਘ ਸ਼ਾਮ ਸਿੰਘ, ਥਾਣਾ ਭੁਲੱਥ ਤੋਂ। ਸਵੇਰੇ ਮਾਰਨਿੰਗ ਫੋਨ ਗਿਆ ਕਿ ਬਜ਼ੁਰਗਾਂ ਨੇ ਫਾਹਾ ਲਿਆ। ਆਣ ਕੇ ਦੇਖਿਆ ਤੇ ਡੈੱਡ ਬੋਡੀ ਸਾਹਮਣੇ ਲਮਕੀ ਪਈ ਸੀ। ਪਿੰਡ ਦੀ ਪੰਚਾਇਤ ਆਈ, ਉਹਨਾਂ ਦੀ ਹਾਜ਼ਰੀ ਵਿੱਚ ਉਹਨਾਂ ਦੀ ਤਲਾਸ਼ੀ ਲਈ ਗਈ ਤੇ ਉਹਦੇ ਵਿੱਚੋਂ ਕੋਈ ਸੁਸਾਈਡ ਨੋਟ ਵਗੈਰਾ ਨਹੀਂ ਮਿਲਿਆ ਤੇ ਇਹਦੀ ਜਿਹੜੀ ਡੈੱਡ ਬੋਡੀ ਆ ਉਹ ਮੋਚਰੀ 'ਚ ਰਖਾਈ ਗਈ ਆ। ਜਿੱਦਾਂ ਦੇ ਬਿਆਨ ਦੇਣਗੇ, ਜੋ ਕਾਰਵਾਈ ਬਣਦੀ ਹੋਊਗੀ, ਕਾਰਵਾਈ ਅਮਲ ਵਿੱਚ ਲਿਆਵਾਂਗੇ।
ਟ੍ਰੈਫਿਕ ਇੰਚਾਰਜ ਸੁਖਵਿੰਦਰ ਸਿੰਘ ਨੇ ਨਿਊ ਚੰਡੀਗੜ੍ਹ ਮੁੱਲਾਂਪੁਰ ਦੇ ਵਿੱਚ ਸੜਕਾਂ ਤੇ ਰੇਹੜੀਆਂ ਲਾ ਕੀਤੇ ਨਜਾਇਜ਼ ਕਬਜ਼ਿਆਂ ਨੂੰ ਹਟਾਇਆ ਤੇ ਉਹਨਾਂ ਨੇ ਰੇਹੜੀ ਵਾਲਿਆਂ ਨੂੰ ਇਹ ਸਮਝਾਇਆ ਕਿ ਤੁਸੀਂ ਆਪਣਾ ਕੰਮ ਕਰੋ, ਪਰ ਸੜਕਾਂ ਦੇ ਵਿਚਾਲੇ ਰੇਹੜੀਆਂ ਲਾ ਕੇ ਲੋਕਾਂ ਲਈ ਮੁਸੀਬਤਾਂ ਨਾ ਖੜੀਆਂ ਕਰੋ। ਜੇ ਕੋਈ ਵੀ ਰੇਹੜੀਆਂ ਉੱਪਰ ਨਸ਼ਾ ਵੇਚਦਾ ਜਾਂ ਰੇਹੜੀਆਂ ਤੇ ਨਸ਼ਾ ਕਰਦਾ ਪਾਇਆ ਗਿਆ ਤਾਂ ਪਰਚਾ ਦਰਜ ਕਰਾਂਗੇ ਤੇ ਕੋਈ ਵੀ ਪਾਨ ਖਾ ਕੇ ਸੜਕ ਤੇ ਥੁੱਕਦਾ ਹੈ ਤਾਂ ਉਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਤੇ ਉਸ ਉੱਪਰ ਕਾਰਵਾਈ ਵੀ ਕੀਤੀ ਜਾਵੇਗੀ।
ਕਿਸ ਤਰ੍ਹਾਂ ਦੇਖਦੇ ਹੋ ਕਾਰਵਾਈ ਨੂੰ, ਇਹ ਜੋ ਕੀਤੀ ਜਾ ਰਹੀ ਹੈ?
ਸਾਡੀ ਘੰਟਾ ਘੰਟਾ ਬੱਸ ਲੇਟ ਹੋ ਜਾਂਦੀ ਸੀ, ਵਿੱਚ ਸਕੂਲ ਦੇ ਕਾਲਜਾਂ ਦੇ ਬੱਚੇ ਹੁੰਦੇ ਜੀ। ਔਰ ਕਾਰਾਂ ਵਾਲੇ ਨੂੰ ਜੇ ਕੁਝ ਕਹਿ ਦੋ, ਅੱਗੇ ਤੋਂ ਲੜਨ ਨੂੰ ਆਉਂਦੇ ਤੇ ਕੋਈ ਕਹਿਣਾ ਨਹੀਂ ਤਾਂ ਮੰਨਦਾ, ਨਾ ਸਾਈਡ ਕਰਦੇ ਤੇ।
ਅੱਜ ਜੋ
ਬਹੁਤ ਬਹੁਤ ਧੰਨਵਾਦ ਕਰਦਾ ਮੈਂ ਤਾਂ ਹੱਥ ਜੋੜ ਕੇ ਇਹਨਾਂ ਦਾ ਜੀ, ਸਾਡੇ ਵਾਸਤੇ ਬਹੁਤ ਵਧੀਆ ਹੋ ਗਿਆ ਜੀ।
ਸ਼ੁਕਰੀਆ।
ਫੋਰਟਿਸ ਮੋਹਾਲੀ ਵਿੱਚ ਗਾਇਕ rajveer jawanda ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ। ਪਰਿਵਾਰ ਨੂੰ ਮਿਲਣ ਪਹੁੰਚੇ ਕਾਂਗਰਸੀ ਨੇਤਾ ਪ੍ਰਤਾਪ ਸਿੰਘ ਬਾਜਵਾ ਤੇ ਗਾਇਕਾ ਸੁੱਖੀ ਬਰਾੜ, ਉਹਨਾਂ ਨੇ rajveer ਦੀ ਤੰਦਰੁਸਤੀ ਲਈ ਵੀ ਅਰਦਾਸ ਕੀਤੀ ਤੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਤੁਸੀਂ ਵੀ rajvir jawanda ਦੀ ਤੰਦਰੁਸਤੀ ਲਈ ਅਰਦਾਸ ਕਰੋ।
ਦੇਖੋ, ਇਸ ਤਰ੍ਹਾਂ ਕਿ ਜੋ ਡਾਕਟਰਸ ਇਨਫੋਰਮੇਸ਼ਨ ਦਿੰਦੇ ਨੇ, ਪਰਿਵਾਰ ਨੇ ਤਾਂ ਉਹੀ ਇਨਫੋਰਮੇਸ਼ਨ ਅੱਗੇ ਸਾਡੇ ਨਾਲ ਸਾਂਝੀ ਕੀਤੀ।
ਉਹਨਾਂ ਨੂੰ ਆਸ ਉਮੀਦ, ਉਹਨਾਂ ਆਸ ਉਮੀਦ ਹੈ ਕਿ ਅੱਗੇ ਨਾਲੋਂ ਪੈਰਾਂ 'ਚ ਵੀ ਮੂਵਮੈਂਟ ਹੈ ਤੇ ਸਾਰੇ ਦੁਆ ਕਰ ਰਹੇ ਨੇ। ਸਮੁੱਚਾ ਪੰਜਾਬ ਤੇ ਪੰਜਾਬੀ ਜਿੱਥੇ ਵੀ ਦੁਨੀਆ 'ਚ ਬੈਠੇ ਨੇ, ਉਸ ਨੌਜਵਾਨ ਸਾਡੇ ਵੀਰ ਦੀ, ਉਸ ਸਿੰਗਰ ਦੀ ਬਿਹਤਰੀ ਵਾਸਤੇ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਕਰ ਰਹੇ ਨੇ ਕਿ ਛੇਤੀ ਰਿਕਵਰ ਹੋਏ। ਯੰਗ ਏਜ ਹੈ ਉਹਦੀ, ਬਹੁਤ ਨੇਕ। ਮੈਨੂੰ ਤੇ ਭਾਵੇਂ ਮੁਲਾਕਾਤ ਨਹੀਂ ਉਹਨਾਂ ਨਾਲ ਹੋਈ ਸੀ ਮੇਰੀ ਆਪਣੀ ਪਰਸਨਲ, ਬਟ ਲੋਕਾਂ ਤੋਂ ਸਾਰਿਆਂ ਕੋਲ ਪਤਾ ਲੱਗਿਆ, ਸਿੰਗਰਸ ਤੋਂ, ਐਕਟਰਸ ਤੋਂ, ਕਿ ਬਹੁਤ ਹੀ ਬਿਹਤਰੀਨ ਅੱਛਾ ਇਨਸਾਨ, ਕਿਸੇ ਕਿਸਮ ਦੀ ਕੋਈ ਇਸ ਕਿਸਮ ਦੀ ਕਮੀ ਹੈ ਨਹੀਂ ਸੀ। ਪਰ ਸ਼ੌਕ ਸੀ ਆਊਟਡੋਰ ਸਪੋਰਟਸ ਦਾ, ਮੋਟਰਸਾਈਕਲਿੰਗ ਦਾ। ਤੇ ਅਸੀਂ ਤੇ ਸਾਰੇ ਅਰਦਾਸ ਹੀ ਕਰ ਸਕਦੇ ਹਾਂ ਤੇ ਅਰਦਾਸਾਂ ਦੇ ਵਿੱਚ ਬਹੁਤ ਕੁਝ ਹੈ। ਅੱਜ ਮੈਂ ਉਹਨਾਂ ਦੇ ਫਾਦਰ ਇਨ ਲਾਅ ਨੂੰ, ਉਹਨਾਂ ਦੇ ਚਾਚਾ ਜੀ ਨੂੰ, ਉਹਨਾਂ ਦੇ ਹੋਰ ਸੰਬੰਧੀਆਂ ਨੂੰ, ਦੋਸਤਾਂ ਨੂੰ ਮਿਲਿਆ। ਅੱਜ ਪਹਿਲੀ ਦਫਾ ਉਹਨਾਂ ਦੇ ਚਿਹਰੇ ਤੇ ਕੁਝ ਹੱਦ ਤੱਕ ਰੌਣਕ ਵੀ ਹੈ। ਬੜਾ ਕ੍ਰਿਟੀਕਲ ਐਕਸੀਡੈਂਟ ਹੋਇਆ, ਤੁਹਾਨੂੰ ਪਤਾ, it may take a long time, but ਅਸੀਂ ਤੇ ਅਰਦਾਸ ਕਰਾਂਗੇ ਉਸ ਨੌਜਵਾਨ ਬੱਚੇ ਵਾਸਤੇ ਕਿ ਜਲਦੀ ਤੋਂ ਜਲਦੀ ਗੁਰੂ ਮਹਾਰਾਜ ਸਾਹਿਬ ਬਖਸ਼ਿਸ਼ ਕਰਨ, ਕਿਉਂਕਿ ਉਹਦੇ ਆਪਣੇ ਬੱਚੇ ਨੇ, ਵਿਆਹਿਆ ਸੀ ਲੜਕਾ, ਫੈਮਲੀਜ਼ ਨੇ, ਲੱਖਾਂ ਦੇ ਵਿੱਚ ਐਡਮਾਇਰਰਸ ਨੇ। ਤੋ ਅਸੀਂ ਪਰਸਨਲੀ ਆਪਣੇ ਸਾਥੀਆਂ ਨਾਲ ਮੈਂ ਆ ਕੇ ਅੱਜ ਪਰਮਾਤਮਾ ਨੂੰ ਦੁਆ ਕਰਨੀ ਆਇਆ। ਬੈਸਟ ਆਫ ਲੱਕ ਮੇਰਾ ਖਿਆਲ।
ਮੂਵਮੈਂਟ ਵਗੈਰਾ ਦੱਸਿਆ ਪਰਿਵਾਰ ਨੇ ਕੀ ਹੱਥਾਂ ਪੈਰਾਂ ਦੀ?
ਇੰਨਾ ਹੀ ਪੁੱਛ ਸਕੇ। ਉਹ ਕਹਿੰਦੇ ਨੇ ਅੱਗੇ ਨਾਲੋਂ ਇੰਪਰੂਵਮੈਂਟ, ਅੱਗੇ ਨੂੰ ਇੰਪਰੂਵਮੈਂਟ ਮੀਨਸ ਇਹ ਪਤਾ ਵੀ ਲੱਗਾ ਸੀ ਕਿ ਥੋੜ੍ਹਾ ਜਿਹਾ ਪੈਰਾਂ ਦੀ ਮੂਵਮੈਂਟ ਅੱਗੇ ਨੂੰ ਹੋਈ ਹੈ। ਜੇ ਪੈਰਾਂ ਦੀ ਮੂਵਮੈਂਟ ਹੁੰਦੀ, that means somehow the brain has started to function. ਬਾਕੀ ਟਾਈਮ ਸਿਰ ਹੀ ਪਤਾ ਲੱਗ ਸਕੇਗਾ, ਕਿਉਂਕਿ ਅਸੀਂ ਆਪ ਤੇ ਮਿਲ ਨਹੀਂ ਸਕਦੇ, ICU 'ਚ ਇਨ ਕ੍ਰਿਟੀਕਲ ਹਾਲਾਤ ਦੇ ਵਿੱਚ, ਬਟ ਅਸੀਂ ਆਪਣੀ ਪਰਮਾਤਮਾ ਵੱਲੋਂ ਅਰਦਾਸ ਕਰਨ ਵਾਸਤੇ ਇੱਥੇ ਆਏ ਹਾਂ। ਬਸ ਇੰਨਾ ਹੀ ਮੈਂ ਕਹਿਣਾ ਚਾਹੁੰਦਾ।
ਠੀਕ ਹੈ।
ਗਏ ਸੀ। ਮੈਂ ਸੋਸ਼ਲ ਮੀਡੀਆ ਨੂੰ ਵੀ ਬੇਨਤੀ ਕਰਦੀ ਹਾਂ ਵੀ ਬੱਚੇ ਸਾਰੇ ਮੇਰੇ ਬੱਚਿਆਂ ਵਰਗੇ, ਵੀ ਆਪਾਂ ਦੁਆਵਾਂ ਕਰੀਏ। ਠੀਕ ਹੈ, ਤੁਸੀਂ ਵੀ ਉੱਦਾਂ ਦੇ ਖੜ੍ਹੇ ਹੋ, ਮੈਨੂੰ ਪਤਾ ਤੁਹਾਡੇ ਦਿਲ 'ਚ ਤਕਲੀਫ ਹੈ, ਪਰ ਆਪਾਂ ਨਾ ਜ਼ਿਆਦਾ ਸੋਸ਼ਲ ਮੀਡੀਆ ਨਾਲੋਂ ਦੁਆਵਾਂ ਕਰੀਏ। ਤੁਸੀਂ ਵੀ ਸਾਰੇ ਜਾਣੇ ਆਪਦੇ ਆਪਦੇ ਘਰੇ 'ਚ ਆ ਕੇ ਦੁਆਵਾਂ ਕਰੋਗੇ, ਉਹ ਦੁਆਵਾਂ ਦਾ ਅਸਰ ਦੁਆ ਨਾਲੋਂ ਜ਼ਿਆਦਾ ਲੱਗਦਾ। ਅਤੇ ਪੁੱਤ ਸਾਡਾ ਠੀਕ ਹੈ, ਅੱਗੇ ਨਾਲੋਂ ਮਾੜੀ ਮਾੜਾ ਇੰਪਰੂਵਮੈਂਟ ਸ਼ੁਰੂ ਹੋ ਗਈ। ਉਹ ਵਾਹਿਗੁਰੂ ਦੇ ਹੱਥ ਹੈ ਬੇਟਾ ਸਾਰਾ ਕੁਛ। ਬੱਚੇ, ਔਰ ਤੁਸੀਂ ਵੀ ਦੁਆਵਾਂ ਕਰੋ ਅਤੇ ਸਾਰੇ ਪੰਜਾਬ ਵਾਸੀਆਂ ਨੂੰ ਮੈਂ ਅਪੀਲ ਵੀ ਕਰਦੀ ਹਾਂ, ਬੇਨਤੀ ਵੀ ਕਰਦੀ ਹਾਂ ਵੀ ਆਪਣੇ ਬੱਚਿਆਂ ਵਰਗਾ ਪੁੱਤ ਆ ਆਪਣਾ, ਉਹਦੇ ਲਈ ਬੇਨਤੀ ਕਰੋ, ਉਹਦੇ ਲਈ ਅਰਦਾਸਾਂ ਕਰੋ। ਹੋ ਵੀ ਰਹੀਆਂ ਬਹੁਤ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂਜੀ। ਇੰਨੀ ਦੁਨੀਆ, ਮਤਲਬ ਮੈਨੂੰ ਲੱਗਦਾ ਵੀ ਰਾਜਵੀਰ ਜਵੰਦੇ ਦੇ ਹੁਣ ਅੱਖਾਂ ਖੁੱਲ੍ਹ ਜੇ, ਕਿੰਨਾ ਖੁਸ਼ ਹੋਵੇ ਪੁੱਤਰ ਸਾਡਾ ਵੀ ਸਾਰਾ ਪੰਜਾਬ ਵਰਲਡ ਵਾਈਡ ਮੇਰੇ ਲਈ ਦੁਆਵਾਂ ਮੰਗ ਰਿਹਾ। ਸੋ ਮਨ ਉਦਾਸ ਹੀ ਹੈ ਬੱਚਿਓ। Thank you.
ਦੁਸ਼ਹਿਰੇ ਵਾਲੇ ਦਿਨ ਮੀਂਹ ਨੇ ਲੋਕਾਂ ਨੂੰ ਨਿਰਾਸ਼ ਕੀਤਾ ਹੈ ਤੇ ਜਲੰਧਰ ਦੇ ਵੱਖ-ਵੱਖ ਗਰਾਊਂਡਾਂ ਦੇ ਵਿੱਚ ਤੇ ਵੱਖ-ਵੱਖ ਹਿੱਸਿਆਂ ਦੇ ਵਿੱਚ ਬੜੀ ਧੂਮ-ਧਾਮ ਨਾਲ ਦੁਸ਼ਹਿਰਾ ਮਨਾਇਆ ਜਾਣਾ ਸੀ, ਪਰ ਸਵੇਰੇ ਹੋਈ ਬਾਰਿਸ਼ ਦੇ ਕਾਰਨ ਵੱਖ-ਵੱਖ ਗਰਾਊਂਡਾਂ ਦੇ ਵਿੱਚ ਖੜੇ ਕੀਤੇ ਰਾਵਣ, ਕੁੰਭਕਰਨ ਅਤੇ ਮੇਘਨਾਥ ਦੇ ਪੁਤਲੇ ਡਿੱਗ ਪਏ ਅਤੇ ਕਈ ਗਰਾਊਂਡਾਂ ਦੇ ਵਿੱਚ ਪਾਣੀ ਵੀ ਭਰ ਗਿਆ ਤੇ ਬਸਤੀ ਸ਼ੇਖ ਦੀ ਗਰਾਊਂਡ ਵਿੱਚ ਬਣਾਏ ਗਏ ਮੇਘਨਾਥ ਪੁਤਲੇ ਦੀ ਗਰਦਨ ਵੀ ਡਿੱਗ ਪਈ, ਜਿਸ ਕਾਰਨ ਪ੍ਰਬੰਧਕ ਕਮੇਟੀਆਂ ਵਿੱਚ ਕਾਫੀ ਨਿਰਾਸ਼ਤਾ ਦੇਖਣ ਨੂੰ ਮਿਲੀ। ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੇ ਕਿਹਾ ਕਿ ਅੱਜ ਬੜੇ ਧੂਮਧਾਮ ਨਾਲ ਦੁਸ਼ਹਿਰਾ ਮਨਾਇਆ ਜਾਣਾ ਸੀ, ਪਰ ਮੌਸਮ ਕਾਰਨ ਇਹ ਅਸੰਭਵ ਹੋ ਗਿਆ। ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।